ਬੀਤੀ ਰਾਤ ਪਿੰਡ ਜੀਵਨਵਾਲ ਅਤੇ ਨੇੜੇ ਤੇੜੇ ਦੇ ਕਈ ਪਿੰਡਾਂ ਦੇ ਲੋਕਾਂ ਨੇ ਹਾਈਵੇ ਜਾਮ ਕਰ ਦਿੱਤਾ। ਹਾਈਵੇ ਜਾਮ ਹੋਣ ਦੇ ਨਾਲ ਜਿੱਥੇ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ, ਉੱਥੇ ਹੀ ਮਾਮਲਾ ਸਾਹਮਣੇ ਆਇਆ ਹੈ ਕਿ ਪਿੰਡ ਦੇ ਨਿਕਾਸੀ ਨਾਲੇ ਦਾ ਗੰਦਾ ਪਾਣੀ ਪਿਛਲੇ 4 ਮਹੀਨੇ ਤੋਂ ਸੜਕ ਤੇ ਇਕੱਠਾ ਹੋਣ ਕਰਕੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਨੈਸ਼ਨਲ ਹਾਈਵੇ ਹੀ ਜਾਮ ਕਰ ਦਿੱਤਾ। ਪਿੰਡ ਵਾਸੀਆਂ ਦਾ ਕਹਿਣਾ ਵਾ ਕਿ 4 ਮਹੀਨੇ ਤੋਂ ਸੜਕ ਤੇ ਖੜ੍ਹੇ ਇਸ ਪਾਣੀ ਕਾਰਨ ਬਹੁਤ ਸਾਰੀਆਂ ਦੁਰਘਟਨਾਵਾਂ ਹਰ ਰੋਜ਼ ਹੋ ਰਹੀਆਂ ਹਨ ਅਤੇ ਸੜਕ ਦੇ ਆਲੇ ਦੁਆਲੇ ਦੇ ਦੁਕਾਨਦਾਰ ਵੀ ਬਿਮਾਰ ਹੋ ਰਹੇ ਹਨ। ਪਿੰਡ ਵਿੱਚ ਡੇਂਗੂ ਦੇ ਵੀ ਕਈ ਕੇਸ ਸਾਹਮਣੇ ਆ ਚੁੱਕੇ ਹਨ। ਉਹ ਲਗਾਤਾਰ ਪ੍ਰਸ਼ਾਸਨ ਨੂੰ ਇਸ ਪਾਣੀ ਦੀ ਨਿਕਾਸੀ ਦੀ ਮੰਗ ਕਰ ਰਹੇ ਹਨ, ਪਰ ਪ੍ਰਸ਼ਾਸਨ ਅਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਵੱਲੋਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਦੁਖੀ ਹੋ ਕੇ ਉਹਨਾਂ ਨੇ ਹਾਈਵੇ ਜਾਮ ਕੀਤਾ। ਪਿੰਡ ਵਾਸੀਆਂ ਦੇ ਪ੍ਰਦਰਸ਼ਨ ਕਾਰਨ ਹਾਈਵੇ ਤੇ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ ਤੇ ਦੇਰ ਰਾਤ ਤੱਕ ਆਉਣ ਜਾਣ ਵਾਲੇ ਯਾਤਰੀਆਂ ਨੂੰ ਖੂਬ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਮੌਕੇ ਤੇ ਐਸਐਚਓ ਸਦਰ ਅਮਨਦੀਪ ਸਿੰਘ, ਡੀਐਸਪੀ ਸੋਹਣ ਸਿੰਘ ਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੀ ਪਹੁੰਚੇ ਅਤੇ ਮੌਕੇ ਤੇ ਆਰਜ਼ੀ ਤੌਰ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਧਰਨਾ ਚੁੱਕ ਲਿਆ ਗਿਆ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਸਮੱਸਿਆ ਦਾ ਸਥਾਈ ਹੱਲ ਜਲਦੀ ਕੀਤਾ ਜਾਵੇਗਾ।
ਅੱਜ ਬੱਬਰੀ ਜੀਵਨਵਾਲ ਪਿੰਡ ਦੇ ਨੈਸ਼ਨਲ ਹਾਈਵੇ ਤੇ ਪਿਛਲੇ 2-2.5 ਮਹੀਨਿਆਂ ਤੋਂ ਪਾਣੀ ਦਾ ਨਿਕਾਸ ਨਹੀਂ ਸੀਗਾ ਔਰ ਪਾਣੀ ਜਿਹੜਾ ਸੀਗਾ ਖੜ੍ਹਾ ਰਹਿੰਦਾ ਸੀਗਾ ਔਰ ਜਿਹੜੀ ਜਿੰਨੀ ਆਵਾਜਾਈ ਸੀ, ਖਾਸ ਕਰ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ, ਬੱਬਰੀ ਆ, ਜੀਵਨਵਾਲ ਆ, ਉੱਥੇ ਦੇ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਸੀਗਾ ਔਰ ਬਿਮਾਰੀ ਦਾ ਡਰ ਸੀਗਾ। ਅੱਜ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਨੈਸ਼ਨਲ ਹਾਈਵੇ ਦੀ ਅਥਾਰਟੀਜ਼ ਨਾਲ ਗੱਲ ਕੀਤੀ, ਪਰ ਉਹਨਾਂ ਵੱਲੋਂ ਕੋਈ ਢਿੱਲ ਮੱਠ ਕੀਤੀ ਜਾ ਰਹੀ ਸੀਗੀ। ਲੋਕ ਬਹੁਤ ਪਰੇਸ਼ਾਨ ਨੇ। ਉਹਨਾਂ ਨੇ ਫਿਰ ਇੱਥੇ ਐਜੀਟੇਸ਼ਨ ਕੀਤੀ। ਐਜੀਟੇਸ਼ਨ ਕਰਕੇ ਇੱਥੇ ਧਰਨਾ ਲਾ ਕੇ ਦੋਨੋਂ ਪਾਸੇ ਟ੍ਰੈਫਿਕ ਜਾਮ ਕੀਤਾ। ਸੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਹਾਡਾ ਮਸਲਾ ਹੱਲ ਹੋ ਜਾਊਗਾ। ਮੈਂ ਫਿਰ ਨੈਸ਼ਨਲ ਹਾਈਵੇ ਦੇ ਜਿਹੜੇ ਸੀਨੀਅਰ ਆਫੀਸਰ ਨੇ, ਮਿਸਟਰ ਅਬਦੁੱਲਾ ਜੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਠੀਕ ਆ, ਲੋਕਾਂ ਦੀ ਪਰੇਸ਼ਾਨੀ ਆ, ਤੁਸੀਂ ਲੋਕਾਂ ਨੂੰ ਕਹੋ ਵੀ ਆਪਣੀ ਜੇਸੀਬੀ ਲਾ ਕੇ ਪਾਣੀ ਦਾ ਨਿਕਾਸ ਜਿਹੜਾ ਉਹ ਖੋਲ੍ਹ ਲੈਣ। ਸੋ ਪਿੰਡ ਦੇ ਲੋਕਾਂ ਨੇ ਅੱਜ ਇਹ ਪਾਣੀ ਦਾ ਨਿਕਾਸ ਜਿਹੜਾ ਸੀਗਾ ਉਹ ਮਹਿਕਮੇ ਦੀ ਮਨਜ਼ੂਰੀ ਲੈ ਕੇ ਇਹਨੂੰ ਖੋਲ੍ਹ ਲਿਆ ਵਾ। ਔਰ ਮੈਂ ਸਮਝਦਾ ਵੀ ਇਹ ਬੜੀ ਦੇਰ ਤੋਂ ਇਹ ਸਮੱਸਿਆ ਜਿਹੜੀ ਸੀਗੀ ਇਸ ਇਲਾਕੇ ਦੀ ਚੱਲ ਰਹੀ ਸੀ। ਐਨਐਚਏਆਈ ਜਿਹੜੀ ਆ ਉਹ ਬਿਲਕੁਲ ਧਿਆਨ ਨਹੀਂ ਸੀ ਦੇ ਰਹੀ। ਅੱਜ ਲੋਕਾਂ ਨੇ ਇਸ ਵਕਤ ਪ੍ਰੋਟੈਸਟ ਕੀਤਾ ਔਰ ਮੈਨੂੰ ਫਿਰ ਇੱਥੇ ਲੋਕਾਂ ਨੇ ਬੁਲਾਇਆ। ਮੈਂ ਕਿਹਾ ਮੈਂ ਤੇ ਹਰ ਲੋਕਾਂ ਦਾ ਕੋਈ ਵੀ ਮੁੱਦਾ ਹੋਵੇ, ਲੋਕਾਂ ਦੀ ਕੋਈ ਮੁਸ਼ਕਲ ਹੋਵੇ, ਦਾਸ ਹਮੇਸ਼ਾ ਉਹਨਾਂ ਨਾਲ ਖੜ੍ਹਾ। ਸੋ ਅੱਜ ਇਹ ਪਾਣੀ ਦਾ ਜਿਹੜਾ ਨਿਕਾਸ ਆ ਉਹ ਹੋ ਜਾਊਗਾ। ਨਤੀਜੇ ਦੇ ਤੌਰ ਤੇ ਲੋਕ ਬਿਮਾਰੀਆਂ ਤੋਂ ਵੀ ਬਚਣਗੇ, ਕਿਉਂਕਿ ਡੇਂਗੂ ਦਾ ਬਹੁਤ ਵੱਡਾ ਡਰ ਆ, ਹੋਰ ਬਿਮਾਰੀਆਂ ਦਾ ਡਰ ਆ। ਸੋ ਉਹ ਸਾਰੀਆਂ ਚੀਜ਼ਾਂ ਅੱਜ ਮੈਂ ਸਮਝਦਾ ਵੀ ਇਹ ਜਿਹੜਾ ਗੰਦ ਇੱਥੇ ਪਾਣੀ ਦਾ ਖੜ੍ਹਾ ਰਹਿੰਦਾ ਸੀਗਾ, ਅੱਜ ਉਹਦੇ ਨਾਲ ਇਹ ਸਾਰਾ ਦੂਰ ਹੋਊਗਾ। ਸੋ ਮੈਂ ਅਗਾਂਹ ਵੀ ਬੇਨਤੀ ਕਰੂੰਗਾ NHAI ਵਾਲਿਆਂ ਨੂੰ ਵੀ ਤੁਸੀਂ ਇੰਨਾ ਸਰਕਾਰ ਦਾ ਪੈਸਾ ਲੱਗਦਾ, ਸਰਕਾਰ ਦੀ ਇਨਵੈਸਟਮੈਂਟ ਹੁੰਦੀ ਹੈ, ਇਹ ਚੀਜ਼ਾਂ ਹੋਣ ਨਹੀਂ ਦੇਣੀਆਂ ਚਾਹੀਦੀਆਂ। ਇਹ ਚੀਜ਼ਾਂ ਅੱਜ ਤੋਂ 2 ਮਹੀਨੇ ਪਹਿਲਾਂ ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਚਾਹੀਦੀਆਂ ਸੀ ਵੀ ਕਰ ਦਿੰਦੇ। ਜਿਹੜੀਆਂ ਉਹਨਾਂ ਨੇ ਇਹਨਾਂ ਲੋਕਾਂ ਨੂੰ ਪਰੇਸ਼ਾਨ ਕੀਤਾ, ਤੰਗ ਕੀਤਾ, ਮੈਂ ਉਸ ਗੱਲ ਦੀ ਨਿੰਦਾ ਕਰਦਾ ਔਰ ਅਗਾਂਹ ਤੋਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਸ ਵਕਤ ਇਹੋ ਜਿਹਾ ਮਸਲਾ ਹੋਵੇ, ਸੰਵੇਦਨਸ਼ੀਲ ਹੋ ਕੇ ਲੋਕਾਂ ਦੇ ਮਸਲੇ ਹੱਲ ਕਰੋ। ਅੱਜ ਲੋਕਾਂ ਨੂੰ ਰਾਹਤ ਮਿਲੀ ਆ। ਇਹੋ ਜਿਹੀ ਗੱਲ NHAI ਨੂੰ ਆਪ ਕਰਨੀ ਚਾਹੀਦੀ ਸੀ, ਨਾ ਕਿ ਲੋਕਾਂ ਨੂੰ ਇਸ ਗੱਲ ਦਾ ਪ੍ਰੋਟੈਸਟ ਕਰਨਾ ਪੈਂਦਾ, ਧਰਨਾ ਦੇਣਾ ਪੈਂਦਾ, ਟ੍ਰੈਫਿਕ ਜਾਮ ਕਰਨਾ ਪੈਂਦਾ। ਉਸ ਤੋਂ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀਗਾ। ਸੋ ਚਲੋ, ਦੇਰ ਆਏ ਦਰੁਸਤ ਆਏ। ਅੱਜ ਉਹਨਾਂ ਦੇ ਆਫੀਸਰਸ ਨੇ ਬਟਾਲੇ ਤੋਂ ਵੀ ਆ ਰਹੇ ਨੇ ਤੇ ਦੇਖ ਕੇ ਮਸਲਾ ਜਿਹੜਾ ਉਹ ਲੋਕਾਂ ਦੇ ਪ੍ਰੈਸ਼ਰ ਦੇ ਨਾਲ ਅੱਜ ਉਹ ਹੱਲ ਹੋਇਆ।
ਪਰਮਾਨੈਂਟ ਹੱਲ ਕੀਤਾ ਜਾਏਗਾ ਇਹਦਾ ਕੋਈ?
ਬਿਲਕੁਲ, ਜੇ ਇਹਦਾ ਉਹ ਆਪੇ ਦੇਖਣਗੇ, ਪਾਣੀ ਦਾ ਨਿਕਾਸ ਹੀ ਨਹੀਂ ਸੀ, ਉਹਦੇ ਇਲੀਗਲ ਤੌਰ ਤੇ ਬੰਦ ਕੀਤਾ ਦਾ ਸੀਗਾ ਕਿਸੇ ਬੰਦੇ ਨੇ, ਔਰ ਉਹ ਸਿਰਫ ਉਹਨੂੰ ਕੋਈ ਕਹਿ ਨਹੀਂ ਸੀ ਰਿਹਾ। ਅੱਜ ਉਹ ਜਦੋਂ ਲੋਕਾਂ ਨੇ ਵੇਖਿਆ ਤੇ ਅੱਜ ਲੋਕਾਂ ਦਾ ਪ੍ਰੋਟੈਸਟ ਸੀਗਾ, ਪ੍ਰੈਸ਼ਰ ਬਣ ਗਿਆ।
ਤੁਹਾਡੀ ਨਜ਼ਰ 'ਚ ਅੱਜ ਹੀ ਸਮੱਸਿਆ ਆਈ ਹੈ ਜੀ?
ਸਮੱਸਿਆ ਬਹੁਤ ਦੇਰ ਤੋਂ ਆ ਰਹੀ ਸੀ। ਮੈਂ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਆਫੀਸਰ ਨਾਲ ਗੱਲ ਕਰ ਰਿਹਾ ਸੀਗਾ ਵੀ ਇਹ ਸੈਂਟਰ ਗਵਰਨਮੈਂਟ ਦਾ ਮਸਲਾ, ਨੈਸ਼ਨਲ ਹਾਈਵੇ ਨੂੰ ਸੰਵੇਦਨਸ਼ੀਲ ਹੋਣਾ ਚਾਹੀਦਾ, ਪਰ ਉਹ ਗੱਲ ਨਹੀਂ ਸੀ ਸੁਣ ਰਹੇ। ਅੱਜ ਲੋਕਾਂ ਦੇ ਇਸ ਪ੍ਰੋਟੈਸਟ ਦੇ ਨਾਲ, ਅਸਰ ਹੋਣ ਦੇ ਨਾਲ ਅੱਜ ਇਹ ਮਸਲਾ ਜਿਹੜਾ ਹੱਲ ਹੋਇਆ।
ਭਾਜੀ, ਇਹ ਧਰਨਾ ਨਹੀਂ ਲਾਇਆ ਲੋਕਾਂ ਨੇ, ਆਪਣੀ ਇੱਕ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਮੁਸ਼ਕਲ ਨੂੰ ਉਹਦਾ ਪੱਖ ਤੁਹਾਡੇ ਮਾਧਿਅਮ ਰਾਹੀਂ ਆਪਣੇ ਪੇਸ਼ ਕੀਤਾ ਵਾ। ਇਹ ਦੁਨੀਆ ਸਿਰਫ ਅੱਕੀ ਆ, ਹੁਣ ਇਹ ਚਾਹੁੰਦੀ ਆ ਵੀ ਪ੍ਰੈਸ ਮੀਡੀਆ ਹੀ ਸਾਨੂੰ ਕੋਈ ਇਨਸਾਫ ਦਵਾਏ। ਭਗਵੰਤ ਸਿੰਘ ਮਾਨ ਮੌਕੇ ਦੀ ਸਰਕਾਰ ਅਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਇਹੋ ਜਿਹੇ ਬੰਦਿਆਂ ਦੇ ਕੰਨ ਕੱਸੇ। ਇੱਕ ਦੋ ਬੰਦੇ ਹੀ ਸਾਰੇ ਪਿੰਡਾਂ ਦਾ ਮਾਹੌਲ ਖਰਾਬ ਕਰ ਰਹੇ ਆ। ਹੁਣ ਦੱਸੋ ਵੀ ਇਹ ਬੰਦੇ ਨੇ ਆਪਣੇ ਹੱਥਾਂ ਨਾਲ ਪੈਪ ਪਵਾ ਕੇ ਆਪ ਪਾਣੀ ਚਲਾਇਆ, ਆਪਣੀ ਸਰਕਾਰ 'ਚ ਚਲੋ ਚਲਾਇਆ, ਤੇ ਜੇ ਸਰਕਾਰ ਚੇਂਜ ਹੁੰਦੀ ਆ ਤੇ ਇਹ ਥੋੜਾ ਵੀ ਪਾਣੀ ਬੰਦ ਕਰ ਦਈਏ, ਲੋਕਾਂ ਨੂੰ, ਪਬਲਿਕ ਨੂੰ ਤੰਗ ਕਰ ਦਈਏ। ਪਬਲਿਕ ਨੂੰ ਤੰਗ ਕਰਨਾ ਥੋੜੀ ਬਣਦਾ। ਸਰਪੰਚ ਦਾ ਕੰਮ ਆ ਦੁਨੀਆ ਨੂੰ ਸਿਕਿਉਰ ਕਰਨਾ, ਦੁਨੀਆ ਨੂੰ ਸੇਫ ਕਰਨਾ ਬਿਮਾਰੀਆਂ ਤੋਂ। 34-35 ਕੇਸ ਸਾਡੇ ਪਿੰਡ ਆ ਗਏ ਆ ਇਹਦੇ ਡੇਂਗੂ ਦੇ, ਸੱਤ ਅੱਠ ਕੇਸ ਸਾਡੇ ਪਿੰਡ ਲੱਤਾਂ ਟੁੱਟੀਆਂ ਲੋਕਾਂ ਦੀਆਂ ਇੱਥੇ ਡਿੱਗ ਡਿੱਗ ਕੇ। ਇਹ ਸਰਪੰਚ ਲੋਕਾਂ ਨੂੰ ਬਿਮਾਰੀਆਂ ਦੇ ਰਿਹਾ, ਗਰਾਂਟਾਂ ਖੁਦ ਖਾ ਰਹੇ ਆ, ਬਿਮਾਰੀਆਂ ਲੋਕਾਂ ਨੂੰ ਦੇ ਰਹੇ ਆ। ਇਹ ਕਿੱਦਾਂ ਦੀ ਗੱਲ ਵਾ? ਕੋਈ ਪਿੰਡ 'ਚ ਕਿਸੇ ਦਾ ਹਾਲ ਨਹੀਂ ਪੁੱਛਿਆ ਆਣ ਕੇ। ਲੋਕਾਂ ਕੋਲ ਜਾਓ ਤੁਸੀਂ, ਪੁੱਛੋ ਵੀ ਕੀ ਹਾਲ ਹੋ ਰਿਹਾ ਲੋਕਾਂ ਦਾ ਡਿੱਗ ਡਿੱਗ ਕੇ। ਸਾਰੀ ਦੁਨੀਆ ਇਸੇ ਕਰਕੇ ਪਰੇਸ਼ਾਨ ਹੋਈ ਆ। ਕੋਈ ਧਰਨਾ ਨਹੀਂਗਾ ਇਹ, ਸਿਰਫ ਇਹ ਇੱਕ ਇਕੱਠ ਵਾ ਲੋਕਾਂ ਦਾ ਵੀ ਅਸੀਂ ਇੱਕ ਬਿਮਾਰੀ ਤੋਂ ਨਿਜਾਤ ਪਾਉਣੀ ਆ ਜੀ। ਪ੍ਰਸ਼ਾਸਨ ਕੋਲ ਇਹੋ ਮੰਗ ਆ ਜੀ, ਇਹ ਬੰਦੇ ਨੂੰ ਕਹੋ ਇਹਦੇ ਅਗਾੜੀ ਨੱਕਾ ਲੱਗਾ ਵਾ, ਜੇ ਕਿਤੇ ਹੋਰ ਲੱਗਾ ਤੇ ਅਸੀਂ ਆਪ ਖੋਲਾਂਗੇ ਕਹੀ ਨਾ। ਇਹਦੇ ਬਸ ਇਹਦੇ ਦਫ਼ਤਰ ਦੇ ਲਾਗੇ ਨੱਕਾ ਲੱਗਾ ਵਾ, ਇਹੋ ਬੰਦੇ ਨੇ ਲਾਇਆ, ਇਹੋ ਬੰਦੇ ਨੇ ਪੈਪ ਪਾਏ ਸੀ। ਇਹ ਆਪਣਾ ਨੱਕਾ ਖੋਲ ਦੇ, ਅਸੀਂ ਬਸ ਬਿਲਕੁਲ ਸੰਤੁਸ਼ਟ ਆ। ਸਾਨੂੰ ਕੋਈ ਕਿਸੇ ਨਾਲ ਗਿਲਾ, ਸਾਨੂੰ ਭਾਜੀ ਕਿਸੇ ਸਰਕਾਰ ਨਾਲ ਕੋਈ ਗਿਲਾ ਨਹੀਂਗਾ। ਸਾਨੂੰ ਸਿਰਫ ਇਹ ਆ ਵੀ ਕੰਮ ਵਧੀਆ ਹੋਣੇ ਚਾਹੀਦੇ ਆ, ਪਿੰਡ 'ਚ ਇਤਫਾਕ ਰਹਿਣਾ ਚਾਹੀਦਾ, ਪਿੰਡ ਇੱਕ ਤਰਫਾ ਰਹਿਣਾ ਚਾਹੀਦਾ, ਜਿੱਦਾਂ ਹੁਣ ਇਕੱਠਾ ਹੋ ਗਿਆ ਤੁਹਾਡੇ ਸਾਹਮਣੇ। ਇਹ ਇੱਕ ਪਿੰਡ ਨਹੀਂ ਭਾਜੀ, ਸੱਤ ਅੱਠ ਪਿੰਡਾਂ ਦੀ ਦੁਨੀਆ ਵਾ, ਸੰਗਤ ਆ ਇੱਕ। ਇਹ ਆਪਣੀ ਬਸ ਤੁਹਾਨੂੰ ਦੁੱਖੜੇ ਦੱਸਣ ਡਈ ਆ।
ਇਹ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਜਲਦੀ ਤੋਂ ਜਲਦੀ ਇਨਸਾਫ, ਜੇ ਨਹੀਂ ਮਿਲਦਾ ਇਨਸਾਫ ਤੇ ਇਹੋ ਜਿਹੇ ਬੰਦੇ ਤੇ ਕਾਰਵਾਈ ਕਰੋ। ਇਹਨੂੰ ਪੁੱਛਣ ਕੀ ਡਏ ਹੋ? ਇਹਨੂੰ ਮਤਲਬ ਬੜੇ ਵਧੀਆ ਤਰੀਕੇ ਨਾਲ ਪੁੱਛਿਆ ਜਾ ਰਿਹਾ। ਜਿਹੜਾ ਕ੍ਰਿਮੀਨਲ ਬੰਦਾ ਗਲਤੀ ਹੁੰਦਾ, ਜਿਹੜਾ ਗੱਲ ਨਹੀਂ ਸਰਕਾਰ ਦੇ ਅੱਗੇ ਚੱਲਣ ਡਿਆ। ਇਹ ਜੇ ਸਰਕਾਰ ਦੇ ਅੱਗੇ ਆਪਾਂ ਮੈਂ ਮੰਨ ਲਓ ਖੜਦਾ ਤੇ ਫਿਰ ਸਰਕਾਰ ਕੀ ਕਰਨ ਨੂੰ ਬਣੀ ਆ, ਜੇ ਉਹ ਚੰਗੇ ਫੈਸਲੇ ਨਹੀਂ ਲੈ ਸਕਦੀ? 1000 ਬੰਦਾ ਇੱਥੇ ਮੁਲਾਜ਼ਮ ਆ ਜੀ ਸਿਵਲ ਹਸਪੀਟਲ ਗੁਰਦਾਸਪੁਰ ਸਾਡੇ ਆਉਣ ਵਾਲਾ ਜੀਵਨਵਾਲ ਪਿੰਡ ਬੱਬਰੀ 'ਚ ਬਹੁਤ ਵਧੀਆ ਗੱਲ ਵਾ, ਸਿਵਲ ਹਸਪੀਟਲ ਆ, ਪਰ ਲੋਕ ਆਣ ਕੇ ਕਿਸੇ ਦੀ ਇੱਕ ਪਤਾ ਲੈਣ ਆਏ ਦੀ ਲੱਤ ਟੁੱਟਣ ਦੀ ਆ, ਕੋਈ ਪਤਾ ਲੈਣ ਆਇਆ ਉਹਦੀ ਬਾਂਹ ਟੁੱਟ ਗਈ ਆ। ਉਹ ਪਤਾ ਤੇ ਲੈਣ ਸੁਆਹ ਆਇਆ, ਉਹਦਾ ਆਪਣਾ ਪਤਾ ਲੈਣ ਨੀ ਕੋਈ ਮੁੜ ਕੇ ਆਇਆ। ਇਸ ਚੀਜ਼ਾਂ ਦਾ ਕਰਕੇ ਕਹਿਣ ਦੇ ਵੀ ਥੋੜਾ ਜਿਹਾ ਮਾੜਾ ਮੋਟਾ ਹੱਲ ਕਰੋ ਕੋਈ ਸਾਡਾ ਵੀ।
ਮੇਰਾ ਨਾਮ ਰਣਜੀਤ ਸਿੰਘ ਆ, ਪਿੰਡ ਬੱਬਰੀ ਤੋਂ। ਇਹ ਧਰਨਾ ਜੀ, ਇਹਦਾ ਪਾਣੀ ਜਿਹੜਾ ਵਾ ਇਹ ਸਰਵਿਸ ਲਾਈਨ ਦੇ ਉੱਤੇ ਖੜਾ ਵਾ। ਪਹਿਲਾਂ ਇਹ ਪਾਣੀ ਜਿਹੜਾ ਸੀਗਾ ਇੱਥੋਂ ਜਾ ਕੇ ਛੱਪੜ 'ਚ ਜਾਂਦਾ ਸੀਗਾ ਤੇ ਛੱਪੜ ਜਿਹੜਾ ਵਾ ਇੱਥੇ ਦਾ ਪਿਛਲਾ ਜਿਹੜਾ ਸਰਪੰਚ ਸੀ, ਉਹਨੇ ਆਪ ਹੀ ਇਹ ਪਾਣੀ ਦਾ ਨਿਕਾਸ ਪੁਲੀਆਂ ਪਵਾ ਕੇ ਤੇ ਉਹ ਛੱਪੜ ਕਢਵਾ ਕੇ ਕਰਾਇਆ ਸੀ ਤੇ ਉਹ ਆਪ ਹੀ ਮੁੜ ਕੇ ਇਹਨੇ ਬੰਦ ਕਰ ਦਿੱਤਾ ਤੇ ਪਾਣੀ ਦੇ ਵਿੱਚ ਇੱਥੇ ਡਿੱਗ ਡਿੱਗ ਕੇ ਲੋਕਾਂ ਦਾ ਬੜਾ ਬੁਰਾ ਹਾਲ ਆ। ਤੇ ਇਹਦੇ ਕਰਕੇ ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਅਪੀਲ ਵੀ ਕੀਤੀ ਆ, ਇੱਥੇ ਆਉਂਦੇ ਵੀ ਰਹੇ ਆ, ਪਰ ਉਹ ਕੋਈ ਸਖਤ ਐਕਸ਼ਨ ਲੈ ਕੇ ਤੇ ਪਾਣੀ ਦਾ ਨਿਕਾਸ ਨਹੀਂ ਕਰਾਇਆ। ਲੋਕ ਅੱਕ ਗਏ ਆ, ਬਿਮਾਰੀਆਂ ਬਹੁਤ ਵੱਧ ਗਈਆਂ ਵਾ। ਤੁਸੀਂ ਵੇਖੋ ਦੋਵੇਂ ਪਾਸੇ ਜਿਹੜਾ ਵਾ ਹਾਈਵੇ ਤੇ ਪਾਣੀ ਖੜਾ ਹੋਇਆ ਵਾ ਤੇ ਲੰਘਣ ਦੀ ਵੀ ਬੜੀ ਸਮੱਸਿਆ ਆ ਰਹੀ ਹੈ। ਲੋਕ 30 35 ਬੰਦੇ ਜਿਹੜੇ ਆ ਡੇਂਗੂ ਪੋਜ਼ਿਟਿਵ ਆਏ ਆ ਅੱਗੇ ਇਹ ਸਾਡੇ ਦੋਵਾਂ ਪਿੰਡਾਂ ਦੇ ਵਿੱਚ ਤੇ ਨੁਕਸਾਨ ਬਹੁਤ ਹੋ ਰਿਹਾ ਵਾ। ਇੱਕ ਛੋਟੀ ਜਿਹੀ ਐਵੇਂ ਜਿੱਦ ਕਰਕੇ ਉਹਨੇ, ਕੋਈ ਏਡੀ ਵਿੱਚ ਗੱਲ ਵੀ ਨਹੀਂ ਆ ਵੀ ਪਾਣੀ ਲੰਘਣ ਦੇ ਉਹਨੂੰ ਕੋਈ ਸਮੱਸਿਆ ਵਾ, ਪਰ ਐਵੇਂ ਜਿੱਦ ਕਰਕੇ ਹੀ ਇੱਕ ਐਵੇਂ ਅੜੀ ਕਰਕੇ ਇੱਥੇ ਸਿਰਫ ਪਾਣੀ ਡੱਕਿਆ ਗਿਆ ਵਾ ਪਿੰਡ ਦਾ।